ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੋਗੇ ਦੇ ਕੋਲ ਤੇ ਵੀਰ ਦੀਪੇ ਦੇ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਪਤਾ ਹੀ ਆ ਸਾਰੇ ਵੀਰਾਂ ਨੂੰ, ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ। ਅੱਜ ਦੋਸਤੋ ਇਸ ਕਵਰ ਦੇ ਵਿੱਚ ਟੋਟਲ ਤੁਹਾਨੂੰ 7 ਨਗ ਦਿਖਾਉਣੇ ਆ, 4 ਵਹਿੜਾਂ ਤੇ 3 ਮੱਝਾਂ। ਸਾਰੇ ਪਸ਼ੂਆਂ ਦੇ ਵਿੱਚੋਂ ਇੱਕ ਵਹਿੜ ਗੱਭਣ ਦਿਖਾ ਦਾਂਗੇ ਤੇ ਇੱਕ ਹੀ ਮੱਝ ਜਿਹੜੀ ਦੋਸਤੋ ਢੁੱਕੀ ਆ, ਗੱਭਣ ਆ, ਤੇ ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਬਾਕੀ 5 ਪਸ਼ੂ ਜਿਹੜੇ ਦੋਸਤੋ ਸੂਏ ਸਵਾਏ ਨੇ, ਮੱਝਾਂ ਤੇ ਵਹਿੜਾਂ। ਕੱਲੇ ਕੱਲੇ ਐਨੀਮਲ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਜਾਂਦੀ ਇਸ ਕਵਰੇਜ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖ ਲਿਆ ਕਰੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਕੱਲੇ ਕੱਲੇ ਪਸ਼ੂ ਦੀ, ਜਿਹੜਾ ਵੀ ਕਿਸੇ ਖਰੀਦਦਾਰ ਵੀਰ ਨੇ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਉਹਦੀ ਜਿਹੜੀ ਦੋਸਤੋ ਜਾਣਕਾਰੀ ਆ ਉਹ ਤੁਹਾਨੂੰ ਮਿਲ ਸਕੇ। ਅੱਜ 19 ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ, ਤਰੀਕ 19 ਅੱਜ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਸੋ ਪਸ਼ੂ ਜਿੰਨੇ ਵੀ ਦਿਖਾਉਣੇ ਆ ਦੋਸਤੋ, ਨਰਖ ਪਰਖ ਤਸੱਲੀ, ਹਰ ਵਾਰੀ ਆਪਾਂ ਕਹਿੰਦੇ ਆ ਵੀ ਆਪਦੀ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ ਤੇ ਜਿਹੜਾ ਪਸ਼ੂ ਸੋਇਆ ਸਵਾਇਆ ਕੋਈ 2 ਡੰਗ 3 ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਬਿਲਕੁਲ ਮਾਨੋਚਲ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਤੇ ਤਰਨਤਾਰਨ ਸਾਹਿਬ ਤੋਂ ਬਿਲਕੁਲ 10 12 10 12 10 11 ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ ਦੀ। ਆਓ ਲੈਂਦੇ ਆ ਜਾਣਕਾਰੀ ਵੀਰ ਜੋਗੇ ਹੋਣਾ ਤੋਂ। ਸਭ ਤੋਂ ਪਹਿਲਾਂ ਵੀਰ ਜੋਗੇ ਤੇ ਬਾਈ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ ਵੀਰ ਜੋਗੇ, ਠੀਕ ਠਾਕ?
ਵਧੀਆ ਜੀ, ਵਧੀਆ।
ਅੱਛਾ ਵੀਰ ਜੋਗੇ, ਥੋੜਾ ਜਿਹਾ ਵਕਫਾ ਪੈ ਗਿਆ, ਕਿਵੇਂ ਪਸ਼ੂ ਸੇਲ ਪਰਚੇਜ ਹੁੰਦੇ ਰਹਿੰਦੇ ਆ ਜਾਂ ਲੋਕਲ ਕੋਈ ਲੈ ਲੂ ਜਾਂਦਾ ਅੱਡੇ ਤੋਂ?
ਹਾਂਜੀ ਸੰਧੂ ਸਾਹਿਬ, ਥੋੜਾ ਕੁ ਸਲੋ ਕੰਮ ਸੀ, ਧੁੰਦ ਧੰਦ ਕਰਕੇ ਤੇ ਉਹ ਇੱਕ ਦੋ ਪਸ਼ੂ ਆਉਂਦੇ ਸੀ ਤੇ ਵਿਕ ਜਾਂਦੇ ਸੀ, ਇੱਕ ਦੋ ਤੇ ਥੋੜਾ ਕੁ ਹੌਲੀ ਹੌਲੀ ਕੰਮ ਚਲਾਇਆ ਜੀ।
ਅੱਛਾ ਜੀ, ਹਾਂ ਠੀਕ ਹੈ ਜੀ।
ਹੁਣ ਇਕੱਠੇ ਹੋਏ ਤੇ ਮੈਂ ਕਿਹਾ ਵੀਡੀਓ ਬਣਾ ਦਈਏ।
ਥੋੜਾ ਠੰਡ ਠੁੰਡ ਕਰਕੇ ਵੀ ਪ੍ਰਭਾਵਿਤ ਰਿਹਾ ਕੰਮ।
ਹਾਂਜੀ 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 ਹਾਂਜੀ
ਤੇ ਬਿਲਕੁਲ, ਤੇ ਅੱਜ ਫਿਲਹਾਲ ਆਪਣੇ ਕੋਲ 7 ਪਸ਼ੂ ਆ, ਠੀਕ ਆ ਜੀ।
ਹਾਂਜੀ
2 ਹੀ ਗੱਭਣ ਆ, ਬਾਕੀ ਸਾਰੇ ਸੋਏ ਸੋਏ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਜੋਗੇ ਵੀਰ ਹੋਰ ਕੋਈ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ?
ਸਭ ਵਧੀਆ ਜੀ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਆ ਜੀ। ਬਾਕੀ ਪਸ਼ੂ ਜਿੰਨੇ ਵੀ ਆ ਚੁਵਾਈ ਵਾਲੇ, ਚਾਹੇ ਗੱਭਣ ਪਸ਼ੂ ਆ, ਤਿੱਪਣ ਵਾਲੇ ਆ, ਤੇ ਜਿਹੜੇ ਚੁਵਾਈ ਵਾਲੇ ਪਸ਼ੂ ਆ, ਤਸੱਲੀ ਬਖਸ਼ੀ ਆ।
ਹਾਂਜੀ ਹਾਂਜੀ, ਤਸੱਲੀ ਆ, ਜੋ ਹੋਊਗਾ ਤੁਹਾਨੂੰ ਦੱਸ ਦਾਂਗੇ।
ਬਿਲਕੁਲ ਜੀ। ਆਓ ਕਰਦੇ ਹਾਂ ਸ਼ੁਰੂਆਤ, ਇੱਕ ਪਾਸਿਓਂ ਲੱਗ ਜਾਂਦੇ ਹਾਂ ਦੋਸਤੋ।
ਹਾਂਜੀ, ਜੋ ਵੀ ਹੈ।
ਸ਼ੁਰੂਆਤ ਪਹਿਲੇ ਨੰਬਰ ਤੋਂ ਇਸ ਵੈੜ ਤੋਂ ਕਰਦੇ ਹਾਂ। ਅੱਛਾ, ਤੇ ਜੋਗੇ ਵੀਰ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਤੇ ਵੱਛਿਆਂ ਦੇ ਮਗਰ ਆ ਜੀ, ਤੇ 10 ਕਿਲੋ ਬੋਲਾ ਹੋਊਗਾ ਥੱਲੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, 10 ਕਿਲੋ ਬੌਲੇ ਤੇ ਆ ਦੋਸਤੋ, ਦੂਜਾ ਸੂਆ। ਤੇ ਦਿਨ ਕਿੰਨਿਆਂ ਕੁ ਦੀ ਸੂਈ ਆ?
ਤਾਜੀ ਸੂਈ ਹਲੇ 5-7 ਦਿਨਾਂ ਦੀ ਸੂਈ ਹੈ ਜੀ।
ਬੱਚਾ ਮਗਰ ਕੀ ਜੀ?
ਵੱਛਾ ਜੀ।
ਵੱਛਾ ਹੈ।
ਹਾਂਜੀ
ਲਓ ਜੀ, ਮਗਰ ਵੱਛਾ ਦੋਸਤੋ, ਕੋਈ 5-7 ਦਿਨਾਂ ਦੀ, ਹਫਤੇ ਦੇ ਅੰਦਰ ਅੰਦਰ ਸੂਈ ਆ, ਸਮਾਂ ਹੋ ਗਿਆ। ਤੇ ਦੂਜਾ ਸੂਆ, ਮਗਰ ਵੱਛਾ। ਤੇ ਦੁੱਧ ਦੀਪੇ ਕਿੰਨਾ ਹੁਣ ਪਾਈ ਤੇ?
ਹਾਂਜੀ, 10 ਕਿਲੋ।
10 ਕਿਲੋ।
ਹਾਂਜੀ,
ਲਓ ਜੀ, 10 ਕਿਲੋ ਦੁੱਧ ਆ ਦੋਸਤੋ। ਹਾਂ ਲਓ ਜੀ, ਠੀਕ ਹੈ ਜੀ। ਹਾਂ ਠੀਕ ਆ, ਠੀਕ ਆ।
ਬਾਕੀ ਸੰਧੂ ਸਾਹਿਬ ਚੋਣ ਬੜੀ ਚੰਗੀ ਗਾਈ।
ਹਾਂ ਹਾਂ,
ਹਾਂਜੀ,
ਲਓ ਜੀ, ਲਓ ਦੋਸਤੋ 10 ਕਿਲੋ ਦੁੱਧ ਆ, ਬਾਕੀ ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ। ਠੀਕ ਆ ਜੀ, ਜਿੱਦਾਂ ਮਰਜ਼ੀ ਕੋਈ ਵੀਰ ਤਸੱਲੀ ਕਰ ਲੇ, ਚੋ ਕੇ ਵੇਖ ਲੇ। ਤੇ ਅੱਛਾ ਜੋਗੇ ਬਾਈ, ਕੀ ਕਰਾਂਗੇ ਮੁੱਲ ਇਹਦਾ ਲੈਣ ਦੇਣ?
ਮੁੱਲ ਸੰਧੂ ਸਾਹਿਬ ਆਪਾਂ 38,000 ਕਰਦੇ ਆ, 35 ਦੀ ਆਪਾਂ ਦੇ ਦੇਣੀ ਹੈ ਜੀ।
ਹਾਂਜੀ, 35 ਦੀ।
ਹਾਂਜੀ, 35 ਦੇ ਦੇਣੀ।
ਠੀਕ ਹੈ ਜੀ। ਲਓ ਵੀ 38,000 ਦੋਸਤੋ ਮੁੱਲ ਆ ਤੇ 35,000 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਸੂਈ ਸਵਾਈ ਆ ਬਿਲਕੁਲ ਤਾਜੀ, ਬਾਕੀ ਦਿਨ ਵੀ ਤੁਹਾਨੂੰ ਦੱਸਦੇ ਆ, ਦੁੱਧ ਵੀ ਦੱਸਤਾ, ਮਗਰ ਬੱਚਾ ਬੱਛਾ ਮੇਲ ਕਾ, ਦੂਜਾ ਸੂਆ।
ਮੂੰਹ ਛਿੱਗੀ ਜੇ ਜੀ।
ਓਕੇ।
ਹਾਂਜੀ।
ਲਓ ਜੀ, ਮੂੰਹੋਂ ਛੇਦਾਂ ਦਾ ਦੋਸਤੋ ਦੂਜਾ ਸੂਆ, ਛਿੱਗੀ ਬੱਛੀ ਆ ਤੇ ਬਿਲਕੁਲ ਰੰਗ ਰੁੰਗ ਬਹੁਤ ਪਿਆਰਾ ਤੇ ਵਜਨ ਲੋਡ ਪੂਰਾ। ਠੀਕ ਆ ਜੀ, ਭਾਰੀ ਆ, ਵਜਨ ਵਜੂਦ ਪੂਰਾ ਹੈ। ਸੋ ਜਿਹੜਾ ਵੀਰ ਇੱਥੇ ਘਰੇ ਵੀ ਆ ਕੇ ਦੇਖੂਗਾ ਦੋਸਤੋ ਪਤਾ ਲੱਗ ਜੂਗਾ ਵਜਨ ਵਜੂਦ ਵਾਲੀ ਆ ਪੂਰੀ ਰਾਜੀ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ 8-10 ਦਿਨ ਹੋ ਗਏ।
8-10 ਦਿਨਾਂ ਦੀ।
ਮੈਲੇ ਤੇ ਚੱਲਣ ਡਈ ਸੰਧੂ ਸਾਹਿਬ ਜੇ।
ਹਾਂਜੀ, ਮੈਲੇ ਤੇ ਚੱਲ ਜਾਂਦੀ ਆ।
ਠੀਕ ਹੈ ਜੀ,
ਹਾਂਜੀ,
ਹਾਂਜੀ।
8-10 ਦਿਨਾਂ ਦੀ ਦੋਸਤੋ ਇਹ ਸਾਰੀ ਸੂਈ ਆ। ਹਾਂਜੀ ਹਾਂਜੀ
ਹਟ।
ਹਾਂਜੀ ਹਾਂਜੀ। ਲਓ ਜੀ, 8-10 ਦਿਨਾਂ ਦੀ ਦੋਸਤੋ ਸੂਈ ਆ। ਠੀਕ ਆ, ਤੇ ਦੂਜਾ ਸੂਆ, ਬਾਕੀ ਚਾਰ ਥਾਂ ਆ, ਚਾਰੇ ਥਾਂ ਦੀ ਸਪੇਸ ਗੈਪ ਜਿੰਨਾ ਵੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਯਾਨੀ ਸਾਰੀ ਯਾਰ ਵੀਡੀਓ ਜੀ।
ਹਾਂ ਲਓ ਠੀਕ ਆ, ਬੱਚਾ ਹੈਗਾ ਮਗਰ, ਬੱਚਾ ਜੀ ਵੱਛੀ
ਵੱਛੀ
ਵੱਛੀ ਹੈ ਜੀ।
ਹੈ। ਲਓ ਜੀ, ਫੀਮੇਲ ਕਾਫ ਆ ਦੋਸਤੋ, ਫੀਮੇਲ ਕਾਫ, ਬੱਚਾ ਮਗਰ ਵੱਛੀ ਆ ਫੀਮੇਲ।
ਹਾਂਜੀ, ਵੱਛੀ ਆ ਗਈ ਮਗਰ, ਵੱਛੀ ਹੈਗੀ ਆ ਜੀ। ਹਾਂਜੀ,
ਇੱਧਰ ਦੇਖੋ, ਮੈਲੇ ਤੇ ਚੱਲਣ ਦੀ ਹੈ ਜੀ।
ਅੱਛਾ ਜੀ,
ਹਾਂਜੀ, ਬਾਕੀ ਸੀਲ ਬਹੁਤ ਜ਼ਿਆਦਾ।
ਲੈ
ਹਾਂਜੀ
ਜਰਸੀਆਂ ਹੁੰਦੀ ਸੀ।
ਤੇ ਦੁੱਧ ਕਿੰਨਾ ਦੱਸਿਆ, ਕਨਫਰਮ ਕਰਾਈਏ ਦੁੱਧ?
ਹਾਂਜੀ, ਦੁੱਧ ਸੰਧੂ ਸਾਹਿਬ 10 ਕਿਲੋ।
10 ਕਿਲੋ।
ਹਾਂਜੀ,
ਲਓ ਜੀ, 10 ਕਿਲੋ ਦੁੱਧ ਆ ਦੋਸਤੋ, ਮੈਲਿਓ ਸਟਾਰਟ ਹੋ ਗਈ ਆ, ਮਗਰ ਵੱਛੀ ਆ ਫੀਮੇਲ ਕਾਫ। ਤੇ ਜੋਗੇ ਭਾਈ ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਇਹਦਾ ਵੀ ਜੀ 35।
35,000।
ਹਾਂਜੀ, ਉਹਦਾ ਵੀ 35, ਇਹਦਾ ਵੀ 35 ਜੀ। ਸਾਰੀਆਂ ਗੱਭਣ ਆ ਜਾਣੀਆਂ ਵੀ 35 ਜੀ ਸਾਰੀਆਂ ਹੀ।
ਲਓ ਜੀ, ਲਓ ਜੀ, 35-35,000 ਦਾ ਜਿਹੜਾ ਦੋਸਤੋ ਅੰਕੜਾ ਅੱਜ 35-35,000 ਦੇ ਵਿੱਚ ਦਿੱਤੀਆਂ ਜਾਣੀਆਂ ਨੇ ਵਹਿੜਾਂ।
ਸਾਰੇ। ਹਾਂਜੀ,
ਸੋ ਜਰਸੀ ਵਹਿੜ ਆ, 35,000 ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ, ਮਗਰ ਵੱਛੀ ਆ ਫੀਮੇਲ ਕਾਫ। ਠੀਕ ਆ, ਤੇ ਇਹ ਸੂਈ ਸਵਾਈ ਸੀਗੀ ਜਰਸੀ ਵਹਿੜ, ਪਸੰਦ ਆਊਗੀ। ਰੇਟ ਬੜਾ ਜਿਹੜਾ ਦੋਸਤੋ ਜਾਇਜ਼ ਆ, ਜੈਨੂਅਨ ਰੇਟ ਆ, ਭਾਅ ਪੜਤਾ ਜਾਇਜ਼ ਆ। ਤੇ ਬੱਚਾ ਜਿਹੜਾ ਤੁਸੀਂ ਮਗਰ ਦੇਖ ਹੀ ਲਿਆ, ਆਹ ਬੱਚਾ ਵੱਛੀ ਫੀਮੇਲ ਕਾਫ। ਠੀਕ ਆ ਜੀ, ਅਗਲੀ ਜਿਹੜੀ ਆਪਣੇ ਕੋਲ ਵੀਰ ਜੋਗੇ ਆ ਗਈ, ਇਹ ਗੱਭਣ।
ਅਗਲੀ ਖੋਲ ਗਾ। ਇਹ ਗੱਭਣ ਆ ਗਈ ਜੀ। ਹਾਂਜੀ
ਇਹ ਸੰਧੂ ਸਾਹਿਬ ਗੱਬਣ ਵੱਛੀ, ਦੂਜਾ ਸੂਆ, ਠੰਡੀ ਸੀਲ ਬਹੁਤ ਜ਼ਿਆਦੀ।
ਅੱਛਾ ਓਕੇ, ਲਓ ਜੀ,
ਠੀਕ ਹੈ ਜੀ।
ਠੀਕ ਹੈ, ਦੂਜਾ ਸੂਆ ਸੁੰਦੀ ਹੈ,
ਹਾਂਜੀ
ਹਾਂਜੀ ਹਾਂਜੀ।
ਦੂਜਾ ਸੂਆ ਲੈ ਜਾਓ ਦਿਨ ਹਫਤਾ ਹਜੇ 12 ਦਿਨ।
ਹਾਂਜੀ, ਦਿਨ ਲੈ ਜਾਓ 10।
10 ਦਿਨ ਲੈ ਜਾਣੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 10 ਦਿਨ ਹਜੇ ਨਾਰਮਲ ਲੈ ਜਾਊਗੀ, 10 ਕੁ ਦਿਨ ਹਜੇ ਸਮਾਂ ਲੈਂਦੀ ਆ। ਹਾਈਟ ਮੀਡੀਅਮ ਆ, ਪੂਰੇ ਪੇਟ ਵਾਲੇ ਪਾਸਿਓਂ ਭਰਮਾ ਪਿੰਡਾ ਬਿੰਨਾ ਹੈ ਜਿੰਨਾ ਵੀ ਹੈਗਾ ਦੋਸਤੋ, ਪਲੀ ਪੁਲੀ ਆ ਜਿੰਨੀ ਵੀ ਸੰਭੀ ਆ। ਬਾਕੀ ਲਾਏ ਪਈ ਹੈ ਨਾਰਮਲ ਵੇਖੀ ਹੈ ਤੇ ਥੋੜਾ ਬਹੁਤਾ ਲਾਏ ਪੈਣਾ ਸ਼ੁਰੂ ਹੋਈ ਆ, 10 ਕੁ ਦਿਨਾਂ 'ਚ ਪੂਰੀ ਤਿਆਰੀ ਕਰ ਜਾਊਗੀ। ਠੀਕ ਆ, ਹਾਈਟ ਮੀਡੀਅਮ ਦੇ ਵਿੱਚ ਆ, ਦੂਜਾ ਸੂਆ ਇਸ ਬੈਡ ਨੇ ਸੂਣਾ। ਹਾਂਜੀ ਠੀਕ ਆ, ਥੋੜਾ ਤੋੜਦੀ ਆ।
ਇਹਨੂੰ ਤੋਰ ਦੇ, ਹੋਰ ਤੋਰ ਦੇ, ਲੰਮੀ ਤੋਰ ਦੇ, ਤਸੱਲੀ ਹੋ ਜੇ ਮਾੜੀ, ਕਿਸੇ ਵੇਲੇ ਪਤਾ ਨਹੀਂ ਲੱਗਦਾ।
ਹਾਂ ਤੋੜਦੀ ਆ। ਹਾਂਜੀ ਹਾਂਜੀ, ਹਾਂਜੀ, ਮੋੜ ਦੋ ਦੀਪੇ ਭਾਈ, ਮੋੜ ਦੇ। ਲਓ ਦੋਸਤੋ, ਇਹ ਗੱਬਣ ਵੈੜ ਸੀਗੀ, ਠੀਕ ਆ। ਦੋ ਪਹਿਲਾਂ ਤੁਹਾਨੂੰ ਜਿਹੜੀਆਂ ਵੈੜਾਂ ਦਿਖਾਈਆਂ ਸੂਈਆਂ ਸਵਾਈਆਂ, ਤੀਜੇ ਨੰਬਰ ਤੇ ਗੱਬਣ ਸੀਗੀ। ਤੇ ਥਣ ਥੁਣ ਵੀ ਪੂਰਾ ਹੱਥੀ ਚਵਾਈ ਵਾਲਾ, ਕੋਈ ਛੋਟੇ ਜਿਹੇ ਥਣ ਨਹੀਂ। ਬਾਕੀ ਲੜਾਂ ਲੂੜਾਂ ਕਾਫੀ ਆ, ਢਿੱਲਾਂ ਢੁੱਲਾਂ ਬਹੁਤ ਨੇ। 10 ਦਿਨਾਂ ਦੇ ਵਿੱਚ ਪੂਰਾ ਕਰਮ ਵਾਲੀ ਭਰ ਜੂਗੀ ਅਜੇ ਲੇਵਾ ਲੂਆ, ਤੇ ਜਿੰਨੀ ਵੀ ਆ ਪੂਰੀ ਆ। ਆ ਲਓ, ਠੀਕ ਹੈ ਜੀ। ਅੱਛਾ, ਤੇ ਜੋਗੇ ਬਾਈ ਫਿਰ ਇਹ ਕਿੱਥੋਂ ਤੱਕ ਦੇਣੀ ਹੈ?
ਇਹ ਵੀ 35 ਜੀ।
35 35?
ਹਾਂਜੀ, ਉਹ ਦੋ ਜਿਹੜੀਆਂ ਸੂਈਆਂ ਸਵਾਈਆਂ ਉਹ ਵੀ 35, ਇਹ 10 ਦਿਨਾਂ ਦੀ ਕੱਚੀ, ਇਹ ਵੀ 35, ਤਿੰਨੇ ਗਾਵਾਂ 35 35।
ਆਹ ਲਓ ਜੀ, 35-35 ਹਜ਼ਾਰ ਦੇ ਵਿੱਚ ਦੋਸਤੋ ਤਿੰਨੇ ਜਿਹੜੀਆਂ ਵਹਿੜਾਂ ਨੇ, ਜਿਹੜੀ ਵੀ ਪਸੰਦ ਆਉਂਦੀ ਆ, 35-35 ਹਜ਼ਾਰ ਆ, ਰੇਟ ਇੱਕ ਹੀ ਆ ਇਹਨਾਂ ਦਾ।
ਹਾਂਜੀ
ਕੋਈ ਸੂਈਆਂ ਨੇ, ਇਹ ਗੱਬਣ ਆਪਾਂ ਤੁਹਾਨੂੰ ਜਿਹੜੀ ਦਿਖਾਤੀ ਆ। ਅਗਲੀ ਜਿਹੜੀ ਆਪਣੇ ਕੋਲ ਇਹ ਮੱਝ ਇਹ ਵੀ ਗੱਬਣ।
ਹਾਂਜੀ, ਗੱਭਣ।
ਹਾਂਜੀ, ਵੀ ਗੱਭਣ ਜੀ।
ਠੀਕ ਹੈ ਜੀ। ਤੇ ਇਹ ਫਿਰ ਸੂਆ ਕਿੰਨਾ ਹੋਊਗਾ ਜੀ?
ਇਹ ਤੀਜੇ ਸੂਏ ਸੰਧੂ ਸਾਹਿਬ ਐਤਕੀ ਸੂਣੀ ਆ।
ਭੋਡੀ ਹੈ।
ਹਾਂਜੀ,
ਹਾਂਜੀ, ਵੱਡੀ ਮੱਝ ਪੂਰੀ।
ਲਓ ਜੀ, ਵੱਡੀ ਆ, ਕੱਦ ਵਜਨ ਪੂਰਾ।
ਪੂਰੀ ਵੱਡੀ ਮਹੀਂ।
ਹਾਂਜੀ
ਲਓ ਦੋਸਤੋ, ਫੁੱਲ ਵਜਨ ਦੇ ਵਿੱਚ ਆ, ਕੱਦ ਵਜਨ ਪੂਰਾ ਤੇ ਹਾਈਟ ਵੀ ਤੁਸੀਂ ਆ ਦੇਖੋ ਫੁੱਲ ਵੱਡੀ। ਤੇ ਗੱਬਣ ਇਹ ਮੱਝ ਆ, ਸੂਆ ਤੀਜਾ ਸੁੰਦੀ ਆ ਤੇ ਬਿਨਾਂ ਸਿੰਗੋਂ ਆ, ਭੋਡੀ ਆ, ਠੀਕ ਹੈ ਜੀ। ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ, ਹਵਾਨਾ ਲੇਵਾ ਕਾਫੀ ਸੋਹਣਾ ਵਿਖਾਲਾ, ਜਿੰਨਾ ਵੀ ਅੱਜ ਤੱਕ ਦੋਸਤੋ ਬਣਾ ਕੇ ਤਿਆਰ ਕੀਤਾ ਉਹ ਤੁਹਾਡੇ ਸਾਹਮਣੇ ਆ। ਦਿਨ ਹਜੇ ਬਾਈ ਜੋਗੇ ਕੱਢ ਜੂ 5-7।
ਹਾਂਜੀ, ਕੱਢ ਜਾਣੇ ਸੰਧੂ ਸਾਹਿਬ,
ਹਾਂਜੀ, 5-7 ਦਿਨ ਲੈ ਜਾਣੇ।
ਠੀਕ ਹੈ ਜੀ।
ਲਾਏ ਨੇ 5-7 ਦਿਨ ਅਜੇ ਨੇ ਬੰਨ।
ਹਾਂ, ਚੰਗੀ ਚੌੜੀ ਆ, ਪਿੱਠ ਪੁੜੇ ਤੋਂ ਹੈ ਪੂਰੀ ਰਾਜੀ ਨਿੱਗਰ।
ਹਾਂਜੀ, ਵੱਡੀ ਚੰਗੀ ਚੌ।
ਠੀਕ ਹੈ ਜੀ। ਤੇ ਤਿੱਪਣ ਚੌਂ ਥਣਾਂ ਦੇ ਵਿੱਚੋਂ ਐਨ ਓਕੇ।
ਓਕੇ ਓਕੇ ਜੀ, ਸਾਰੀ
ਸੰਧੂ ਸਾਹਿਬ, ਉਹਨਾਂ ਦੇ ਆਪਾਂ ਨੂੰ ਕਿਹਾ 18 ਕਿਲੋ ਦੁੱਧ ਚੋਇਆ ਮਹੀਂ ਥੱਲੋਂ, ਆਪਾਂ 15 ਕਿਲੋ ਦੀ ਗਰੰਟੀ ਦਿੰਦੇ ਮਹੀਂ ਦੀ।
ਅੱਛਾ ਜੀ, 15 ਕਿਲੋ ਦੀ ਵੇਖਿਆ ਜੇ ਗਰੰਟੀ।
ਹਾਂਜੀ, ਮੈਂ ਨਾ ਫੁੱਲ ਗਰੰਟੀ ਤੇ।
ਅੱਛਾ ਜੀ, ਲਓ।
ਹਾਂਜੀ,
ਸੋ ਦੋਸਤੋ ਬਾਕੀ ਆਰਡਰ ਕਰਮਾਂ ਵਾਲੀ ਕਾਫੀ ਖੁੱਲਾ ਲੇਵਾ ਆਰਡਰ ਹਜੇ ਬਣਾ ਰਹੀ ਹੈ, ਕਾਫੀ ਲੇਵਾ ਬਣਾ ਕੇ ਤਿਆਰ ਕਰੂਗੀ।
ਵੱਡੀ ਮੱਝ ਸੰਧੂ ਸਾਹਿਬ
ਜੇ ਬਾਕੀ ਸਿਹਤ ਨੂੰ ਵੇਖ ਕੇ ਲੱਗਦਾ ਵੀ ਹਜੇ ਅੱਧਿਓਂ ਥੋੜਾ ਬਹੁਤਾ ਵੱਧ ਬਣਿਆ ਲੇਵਾ, ਤੇ 5-4 ਦਿਨਾਂ ਦੇ ਵਿੱਚ ਹੋਰ ਤਿਆਰੀ ਕਰ ਲੂਗੀ।
ਬਾਕੀ ਤੁਸੀਂ ਵੀ ਰੋਜ਼ ਕੰਮ ਕਰਦੇ, ਤੁਹਾਨੂੰ ਪਤਾ ਹੀ ਹੈ, ਦਊ ਮੈਂ ਦੁੱਧ ਤਾਂ ਨਹੀਂ ਦਊਗੀ।
ਹਾਂ, ਭਰਨਾ ਚਾਹੀਦਾ ਵੈਸੇ, ਚੰਗਾ ਦੁੱਧ ਹੀ ਭਰਨਾ ਚਾਹੀਦਾ, ਜਿੱਡੀ ਵੱਡੀ ਮੈਂ ਆ, ਜਿੱਡਾ ਵਜਨ ਵਜੂਦ ਆ, ਜਿੱਡਾ ਕੱਦ ਬੁੱਤ ਆ ਮੈਂ ਦਾ।
ਮੱਝ। ਹਾਂਜੀ ਹਾਂਜੀ
ਠੰਡੀ ਬੜੀ ਵੇਖੋ।
ਆਹੋ, ਠੀਕ ਹੈ ਜੀ।
ਹਾਂਜੀ,
ਸੋ ਬਹੁਤ ਸੋਹਣੀ ਦੋਸਤੋ, ਠੀਕ ਹੈ ਜੀ।
ਜੈਡ ਬਲੈਕ ਬਿਲਕੁਲ।
ਹਾਂ, ਠੀਕ ਹੈ ਜੀ। ਸੋ ਤਿੱਪਣ ਜਿਹੜੀ ਦੋਸਤੋ ਤਸੱਲੀ ਆ ਵੀਰਾਂ ਦੀ, ਆਪਦੀ ਤਸੱਲੀ ਆ ਪੂਰੀ, ਕਿਉਂਕਿ ਗਾਉਂ ਜਿਹੜਾ ਦੋਸਤੋ ਤਸੱਲੀ ਕਰਕੇ ਕੋਈ ਪਸ਼ੂ ਲਿਆ ਜਾਂਦਾ। ਫਿਰ ਵੀ ਜਿਹੜਾ ਕੋਈ ਵੀਰ ਅੱਗੇ ਖਰੀਦਦਾਰ ਆਉਂਦਾ ਆਪਦੀ ਭਰਾ ਕੇ ਤੁਸੀਂ ਤਿੱਪ ਕੇ ਤਸੱਲੀ ਕਰ ਲਿਓ। ਭਰਿਆ ਭਾਂਡਾ ਕਰਮਾਂ ਵਾਲਾ, ਠੀਕ ਹੈ ਜੀ।
ਠੀਕ ਆ ਜੀ। ਤੇ ਜੋਗੇ ਬਾਈ ਫਿਰ ਇਹ ਕਿੱਥੋਂ ਕੁ ਤੱਕ ਪਲਾਨ ਕੀਤਾ ਵੀ ਦੇ ਦਈਏ?
ਸੰਧੂ ਸਾਹਿਬ ਮੁੱਲ ਤਾਂ ਕਰਦੇ ਆਪਾਂ ਇੱਕ ਦਾ ਲੱਖ ਦੀ ਦੇ ਦਾਂਗੇ ਪੂਰੇ ਦੀ ਜੀ।
ਆਹ ਪੂਰੇ ਦੀ?
ਹਾਂਜੀ,
ਠੀਕ ਹੈ ਜੀ। ਬੜੇ ਚਿਰਾਂ ਬਾਅਦ ਆਏ ਜੇ ਸਾਹਮਣੇ, ਹੋਰ ਵੀ ਕਰ ਦਿਓ, ਕਰ ਦਿਓ ਮਾਨਤਾਨ ਜਿੰਨਾ ਵੀ ਹੋ ਸਕਦਾ ਹੋਇਆ।
ਕਰ ਦਾਂਗੇ ਮਾਨਤਾਨ ਸੰਧੂ ਸਾਹਿਬ, ਹੋਰ ਕਰ ਦਾਂਗੇ, ਹੋਰ ਕਰ ਦਾਂਗੇ ਮਾਨਤਾਨ ਸੰਧੂ ਸਾਹਿਬ, ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਮਾਨਤਾਨ ਹੋਰ ਵੀ ਹੋ ਜਾਊਗਾ, ਲੱਖ ਚੋਂ ਵੀ ਹੋ ਜਾਊਗਾ। ਬਾਕੀ ਕਰਮ ਵਾਲੀ ਕਿਸੇ ਪਾਸਿਓਂ ਨਹੀਂ ਖੁੰਝੀ, ਜਿੰਨੀ ਵੀ ਆ ਪੂਰੀ ਆ, ਬਹੁਤ ਵਧੀਆ ਚੌੜੀ ਪਿੱਠ ਪੁੜੇ ਦੀ ਆ।
ਦੁੱਧ ਵਾਲੀ ਚੰਗੀ ਰਿਕਾਰਡ ਵਾਲੀ ਹੈ ਜੀ।
ਨਹੀਂ ਚੰਗੀ, ਓਵਰਆਲ ਸਾਰੀ ਚੰਗੀ ਆ।
ਹਾਂਜੀ
ਅੱਛਾ ਵੀਰ ਜੋਗੇ, ਅਗਲੀ ਆਪਣੇ ਕੋਲ ਆ ਜਿਹੜੀ ਮੱਝ
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ।
ਦੂਜਣ,
ਹਾਂਜੀ।
ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਈ ਸੂਈ ਨੂੰ?
ਲੋਹੜੀ ਵਾਲੇ ਦਿਨ ਦਾ ਬੱਚਾ ਮਰ ਗਿਆ ਜੀ।
ਲੋਹੜੀ ਵਾਲੇ ਦਿਨ।
ਹਾਂਜੀ।
ਅੱਛਾ ਲਓ ਵੀ ਦੋਸਤੋ, ਲੋਹੜੀ ਵਾਲੇ ਦਿਨ ਵੀਰਾਂ ਦਾ ਵੀ ਜਿਹੜਾ ਟਾਈਮਿੰਗ ਇਹਦੀ ਆ, ਲੋਹੜੀ ਵਾਲੇ ਦਿਨ ਸੂਈ ਸੀ ਤੇ ਪਹਾੜੇ ਤੇ ਮਿਲਦੀ ਆ।
ਇਦਾਂ ਹੀ ਮਿਲਦੀ ਪਹਾੜੇ ਤੇ ਹੀ ਦੋਵੇਂ ਟਾਈਮ।
ਅੱਛਾ ਜੀ,
ਹਾਂਜੀ
ਇੱਕ ਥਾਂ ਮਗਰਾ ਥੋੜਾ ਘੱਟ ਵੀ ਹੈਗਾ ਜੇ,
ਇੱਕ ਥਣ ਛੋਟਾ ਵਿਖਾਉਂਦੀ ਜਿਹੜਾ।
ਆ ਛੋਟਾ ਵਿਖਾਉਂਦੀ ਘੱਟ ਵੀ ਹੈਗਾ ਜੇ,
ਹਾਂਜੀ ਹਾਂਜੀ। ਮਗਰਲੇ ਥਾਂ 'ਚ ਧਾਰਾਂ ਘੱਟ ਜੋ
ਠੀਕ ਹੈ ਜੀ,
ਘੱਟ ਜੇ।
ਤੇ ਦੁੱਧ 10 11 ਕਿਲੋ ਖੁੱਲਾ ਇਹਦੇ ਥੱਲੇ।
ਠੀਕ ਹੈ ਜੀ। ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਛੋਟਾ ਦਿਖਾਉਂਦੀ, ਉਸ ਥਣੋਂ ਧਾਰਾਂ ਘੱਟ ਵੀਰ ਦੱਸ ਰਿਹਾ।
ਹਾਂਜੀ।
ਤੇ ਬਾਕੀ ਚਾਰ ਥਣ, ਤਿੰਨ ਥਣ ਪੂਰੇ ਆ ਪ੍ਰੋਪਰ ਨੇ, ਇੱਕ ਥਣ ਮਗਰਲਾ ਜਿਹੜਾ ਉਲਟ ਬਹਿਣੀ ਵਾਲਾ ਉਹ ਤੁਹਾਨੂੰ ਵੈਸੇ ਵੀ ਦਿਖਾਈ ਦੇਊਗਾ, ਛੋਟਾ ਦਿਖਾਉਂਦੀ ਆ।
ਉਹ ਨਿੱਕਾ ਵਿਖਾਉਂਦੀ ਹੈ ਤੇ ਘੱਟ ਵੀ ਹੈ ਥੋੜਾ, ਧਾਰਾਂ ਵੀ ਘੱਟ ਹੈ ਉਹ 'ਚ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
10 ਕੁ ਧਾਰਾਂ ਦਾ ਫਰਕ ਹੋਊ, 10 15।
ਅੱਛਾ ਜੀ, ਬਿਲਕੁਲ ਅੱਧੋ ਅੱਧ ਤੇ ਨਹੀਂ ਕੰਮ।
ਹਾਂਜੀ। ਨਾ ਜੀ ਨਾ, ਅੱਧੋ ਅੱਧ ਨਹੀਂ।
ਠੀਕ ਹੈ।
ਹਾਂਜੀ
ਲਓ ਦੋਸਤੋ, 10 ਕੁ ਧਾਰਾਂ ਦਾ ਵੀਰ ਫਰਕ ਦੱਸ ਰਿਹਾ, ਤੇ ਬਾਕੀ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ, ਜਿੱਦਾਂ ਵੀ ਤੁਸੀਂ ਕਰਨੀ ਚਾਹੋ। ਪਹਾੜੇ ਤੇ ਵਧੀਆ ਮਿੱਠੀ ਮੁੱਠੀ ਮਿਲਦਾ।
ਹਾਂਜੀ ਹਾਂਜੀ, ਇਹ ਲੱਤ ਨਹੀਂ ਲਾਉਂਦੀ ਤੇ।
ਹਾਂਜੀ ਲੈ ਆਈਏ ਵੀਰ ਦੀਪੇ ਲੈ ਆਓ। ਲਓ ਜੀ। ਸੋ ਦੋਸਤੋ ਇਹ ਵੀ ਮੱਝ, ਇਹ ਝੋਟੀ ਜਿਹੜੀ ਆ ਸੂਈ ਆ, ਤੇ ਦੁੱਧ ਹੁਣ ਨੈਟ ਕਿੰਨਾ ਦੱਸਿਆ ਸੀ?
ਸੰਧੂ ਸਾਹਿਬ ਦੁੱਧ 11 ਕਿਲੋ, 10 ਕਿਲੋ ਦੀ ਗਰੰਟੀ।
10 ਕਿਲੋ ਤੇ ਪੱਕਾ ਮੰਨ ਕੇ ਸੌਦਾ ਕਰੇ ਜਿੰਨੇ ਵੀ ਕਰਨਾ, ਦੁੱਧ ਵੈਸੇ 11 10 ਤੋਂ ਨਹੀਂ ਘਟੂਗਾ ਜੀ।
10 ਤੋਂ ਤਾਂ ਨਹੀਂ ਘਟਦਾ ਕਿਤੇ ਕੰਮ? ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 10 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। 10 ਕਿਲੋ ਵੀਰਾਂ ਦਾ ਵੀ ਜਿਹੜਾ ਹਾਜ਼ਰ ਆ, ਚਵਾਉਣਾ ਵੀ ਪੈਂਦਾ ਦੋਸਤੋ, ਵਪਾਰੀ ਵੀਰਾਂ ਨੂੰ ਜਿੰਨਾ ਕਹੇ ਤਾਂ ਉਹਨਾਂ ਚਵਾਉਣਾ ਵੀ ਪੈਂਦਾ, ਤੇ ਅੱਗੋਂ ਵੀਰ ਕੋਈ ਚੋਣ ਵਾਲਾ ਵੀ ਚਾਹੀਦਾ। ਠੀਕ ਆ। ਤੇ ਕੱਦ ਕੁੱਦ ਚੰਗਾ, ਮੀਡੀਅਮ ਤੋਂ ਉੱਚੀ ਆ, ਵੱਡੀਆਂ ਝੋਟੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਇਹਨੂੰ ਗਿਣ ਸਕਦੇ ਜੇ। ਤੇ ਅੱਜ ਫਿਰ ਜੋਗੇ ਵੀਰ ਆਪਾਂ ਕਿੱਥੋਂ ਕੁ ਤੱਕ ਦੇ ਦਾਂਗੇ?
ਸੰਧੂ ਸਾਹਿਬ ਮੁੱਲ 60 ਕਰਦੇ ਆ, 56,000 ਦੀ ਦੇ ਦਾਂਗੇ ਜੀ।
ਆ 56 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 56,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ ਝੋਟੀ। ਸੋ ਝੋਟੀ ਤੁਸੀਂ ਓਵਰਆਲ ਸਾਰੀ ਦੇਖ ਲਈ ਆ, ਤੇ ਮੇਰਾ ਵੀਰ ਇੱਕ ਵਾਰੀ ਤਸੱਲੀ ਨਾਲ ਗੱਲਬਾਤ ਸੁਣ ਲਿਓ ਜੇ, ਵੇਖ ਲਿਓ ਜੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਤੁਸੀਂ ਸਾਈ ਬਿਆਨੇ ਦੀ ਜਿਹੜੀ ਗੱਲਬਾਤ ਆ ਓਨਰ ਦੇ ਨਾਲ ਕਰਿਓ। ਠੀਕ ਆ। ਤੇ ਅਗਲੀ ਜਿਹੜੀ ਆਪਣੇ ਕੋਲ ਆ, ਅਗਲੀ ਆ ਗਈ ਝੋਟੀ ਮੱਝ ਆ ਗਈ ਹੈ ਜੀ।
ਇਹ ਸੰਧੂ ਸਾਹਿਬ ਆਹ ਸੂਈ 2 ਮਹੀਨਿਆਂ ਦੀ ਮਹੀਂ, 2 ਦੀ ਲਾ ਲਓ, ਢਾਈਆਂ ਦੀ ਲਾ ਲਓ, ਕੱਟੀ ਮਗਰ ਮਹੀਂ ਦੇ।
2 ਮਹੀਨਿਆਂ ਦੀ। ਅੱਛਾ ਜੀ, ਆਹ ਮਗਰ ਕੱਟੀ ਆ ਗਈ।
ਹਾਂਜੀ
ਆ ਗਈ ਕੱਟੀ ਜੀ।
ਲਓ ਜੀ, ਬੱਚਾ ਇੱਕ ਵਾਰੀ ਤੁਸੀਂ ਦੇਖ ਲਓ, ਕੱਟੀ ਆ ਮਗਰ, ਕੋਈ 2.5 ਮਹੀਨਿਆਂ ਦੀ, 2 ਮਹੀਨਿਆਂ ਦੀ, ਬਾਕੀ ਅੱਗੇ ਸਮਝ ਆ ਕਿਸੇ ਵੀ ਵੀਰ ਦੀ ਆ, ਲਾ ਤੁਸੀਂ ਸਕਦੇ ਜੇ। ਆਹ ਬੱਚਾ ਜੀ।
ਘਰ ਵਾਲਿਆਂ ਨੇ ਦੋਵਾਂ ਦੀ ਕਿਹਾ ਵਾ, ਢਾਈਆਂ ਦੀ ਵੀ ਹੋ ਸਕਦੀ ਆ।
ਹਾਂ ਹਾਂ, ਠੀਕ ਹੈ ਜੀ,
ਹਾਂ, ਬਾਕੀ ਆ ਵੀਡੀਓ ਦੇ ਵਿੱਚ ਵੇਖ ਹੀ ਲੈਣਾ ਜਿਨ੍ਹਾਂ ਨੂੰ ਪਤਾ ਹੀ ਹੈ ਕਿ ਕਿੰਨੇ ਕੁ ਦਿਨਾਂ ਦੀ ਸੂਈ ਆ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹਦੇ ਥੱਲੇ ਜੋਗੇ ਵੀਰ ਦੁੱਧ ਹੁਣ ਕਿੰਨਾ ਕੁ ਹੋਊਗਾ ਮੌਜੂਦ?
ਸੰਧੂ ਸਾਹਿਬ, ਦੁੱਧ 8 ਕਿਲੋ 7 ਕਿਲੋ ਦੀ ਗਰੰਟੀ ਆਪਣੀ ਫੁੱਲ ਆ।
ਅੱਛਾ ਜੀ,
ਤੇ 20 ਦਿਨ ਹੋ ਗਏ ਮੈਂ ਬਣੀ ਨੂੰ,
ਅੱਛਾ, 20 ਦਿਨਾਂ ਦੀ ਨਵੇਂ ਦੁੱਧ ਰਲੀ ਆ।
ਨਵੇਂ ਦੁੱਧ ਹੋ ਗਈ ਹੈ।
ਅੱਛਾ ਜੀ, ਤੇ
ਦੁੱਧ 8 ਹੋਊਗਾ, 7 ਹੀ ਮੰਨੋ ਤੁਸੀਂ ਜੀ।
ਜਿਹੜਾ ਬਿਲਕੁਲ ਆਪਣੇ ਭਾਂਡੇ 'ਚ ਪੈ ਜੇ।
ਹਾਂਜੀ ਹਾਂਜੀ।
ਹਾਂਜੀ, ਜਾਂ ਭਾਂਡੇ ਪੈ ਜਾਣਾ ਜਿਹੜਾ ਕੰਡੇ ਵਾਲਾ ਹੈ ਜੀ, 7 ਕਿਲੋ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, 7 ਕਿਲੋ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਅੰਗ ਪੈਰ ਪੂਰੇ ਆ, ਪੂਛ, ਸਿੰਗ, ਮੂੰਹ ਮੱਥਾ, ਬਾਡੀ ਬਣਤਰ, ਪੁੱਠਾ ਪੁੜਾ ਸਾਰਾ ਕੁਝ ਪੂਰਾ, ਲੰਬਾਈ ਵੇਲ ਬੂਲ ਸਾਰੀ ਪੂਰੀ ਆ, ਕੱਦ ਵਜਨ ਪੂਰਾ।
ਲੰਬਾਈ ਲੰਬੂਈ ਵੀ ਚੰਗੀ ਆ।
ਠੀਕ ਆ, ਚਾਰੇ ਥਾਣਾ ਚੌਂ ਥਾਣ ਦੇ ਵਿੱਚ ਵੀ ਪੂਰਾ ਗੈਬ ਅੰਤਰ ਵੀ ਜਿੰਨਾ ਤੁਸੀਂ ਵੇਖੋਗੇ ਤੁਹਾਡੇ ਸਾਹਮਣੇ ਆ। ਤੇ 7 ਕਿਲੋ ਧਾਰਾਂ ਨੇ, ਕੋਈ ਧਾਰਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਤੇ ਨਹੀਂ,
ਨਾ ਜੀ ਨਾ, ਪੋਲੀ ਰੂਹ ਵਰਗੀ, ਬਰਾਬਰ ਬਰਾਬਰ, ਗਾੜ ਨਾ ਗਾੜ ਜਾਉਣ ਤੇ ਪਛਾੜ ਨਾ ਪਛਾੜ।
ਇਹ ਬਰਾਬਰ ਇੱਕ ਦੂਜੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਜਿਹਦਾ ਸੰਧੂ ਸਾਹਿਬ ਹੈਗਾ ਉਹ ਦੱਸਦਾ ਆਪਾਂ ਤੁਹਾਨੂੰ ਘੱਟ ਆ ਥਣ।
ਜਿਹੜਾ
ਬਿਲਕੁਲ ਜੀ ਬਿਲਕੁਲ
ਹਾਂਜੀ, ਦੱਸਾਂਗੇ ਜੀ,
ਹੋਊਗਾ ਨੁਕਸ ਪਹਿਲਾਂ ਦੱਸਾਂਗੇ ਜੀ।
ਬਿਲਕੁਲ ਜੀ,
ਜਦੋਂ ਆਣ ਕੇ ਚੋਈ ਲੈਣੀ ਅਗਲੇ ਨੇ, ਆਪਾਂ ਝੂਠ ਕੋ ਮਾਰਨਾ ਜੀ।
ਸਹੀ ਆ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਜਿਹੜੇ ਪਸ਼ੂ ਦੇ ਵਿੱਚ ਕੋਈ 19 21 ਵਧੀਕੀ ਹੋਵੇ ਜਾਂ ਨਜ਼ਰ ਆਉਂਦੀ ਹੋਵੇ ਤੇ ਉਹ ਵੀ ਬਿਲਕੁਲ ਤੁਹਾਨੂੰ ਓਨਰ ਦੱਸ ਹੀ ਦਿੰਦੇ ਆ। ਤੇ ਫਿਲਹਾਲ ਇਹਦੇ ਮੱਝ ਦੇ ਕੋਲ ਜਿਹੜਾ ਹੁਣ 7 ਕਿਲੋ ਧਾਰਾਂ ਨੇ, 7 ਕਿਲੋ ਦੁੱਧ ਆ, ਭਾਵੇਂ ਕੋਈ ਵੀਰ ਕੰਡੇ ਤੇ ਆਂਦੇ ਚੜਾ ਕੇ ਚੈੱਕ ਕਰ ਲੇ।
ਬੰਦ ਕੋਈ ਨਹੀਂ,
ਮਗਰ ਕੱਟੀ ਆ, ਫੀਮੇਲ ਕਾਫ ਆ, ਕੋਈ 2.5 ਮਹੀਨੇ ਦਾ, 2 ਮਹੀਨੇ ਦਾ ਸੂਆ ਆਪਦੀ ਸਮਝ ਨਾਲ ਮੰਨ ਲੇ।
ਬੰਦ।
20 ਦਿਨਾਂ ਦੀ ਅੱਗੇ ਜਿਹੜੀ ਦੋਸਤੋ AI ਸਮਝ ਲਓ ਹੋਈ ਆ, ਨਵੇਂ ਦੁੱਧ ਬਣੀ ਆ। ਠੀਕ ਆ ਜੀ, ਤੇ ਅੱਗੇ ਰਹਿ ਜਾਂਦੀ ਆ, ਉਹ ਵੀ ਕਿਸੇ ਵੀਰ ਦੀ ਅੱਗੇ ਕਿਸਮਤ ਆ, ਲੱਕ ਆ। ਠੀਕ ਆ ਜੀ, ਬਾਕੀ ਚਵਾ ਪਸਮਾ ਦੀ ਵੀਰ ਚੰਗੀ ਦੱਸਣ ਡਿਆ ਵੀ ਆਂਦੇ ਵੀ ਚੰਗੀ ਆ।
ਪੋਲੀ ਚਵਾਈ ਦੀ ਬਹੁਤ ਵਧੀਆ ਜੀ।
ਠੀਕ ਆ, ਖਰੀ ਆ ਚਵਾਈ ਵਾਲੇ ਪਾਸਿਓਂ। ਤੇ ਜੋਗੇ ਵੀਰ ਫਿਰ ਇਹਦਾ ਮੁੱਲ ਕੀ ਰਹੂਗਾ ਅੱਜ?
ਸੰਧੂ ਸਾਹਿਬ ਮੁੱਲ 65 ਕਰ ਲਈਏ, 62 63 ਜੋ ਮਰਜ਼ੀ ਕਰੀ ਜਾਈਏ, 60 ਦੀ ਦੇ ਦਾਂਗੇ ਜੀ।
60,000 ਦੀ।
ਹਾਂਜੀ, 60,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਾਕੀ ਮੱਝ ਚੰਗੀ ਆ, ਵਜਨ ਲੋਡ ਪੂਰਾ ਹੈ, ਕੱਦ ਕੁੱਦ ਵੀ ਚੰਗਾ, ਕੋਈ ਦਰਮਿਆਨੀ ਜਾਂ ਛੋਟੀ ਮੀਡੀਅਮ ਹਾਈਟ ਨਹੀਂ ਗੀ, ਵੱਡੀਆਂ ਮੱਝਾਂ ਦੇ ਵਿੱਚ ਇਹਦੀ ਗਿਣਤੀ ਹੋ ਸਕਦੀ ਆ। ਠੀਕ ਆ, ਸੋ ਮਗਰ ਵੀ ਕੱਟੀ ਆ, ਵਾਧੇ ਬੰਦੀ ਆ, ਕੋਈ ਇਹ ਵੀ ਅੱਗੇ ਸ਼ੌਂਕ ਨਾਲ ਸਾਂਭ ਲੂਗਾ, ਤਿਆਰ ਕਰ ਲੂਗਾ। ਠੀਕ ਆ, ਤੇ 60,000। ਅਗਲੀ ਜਿਹੜੀ ਆਪਣੇ ਕੋਲ ਇਹ ਵਹਿੜ ਆ ਗਈ ਵੀਰ ਜੋਗੇ, ਫੁੱਲ ਫੁੱਲ ਵੱਡੇ ਕੱਦ ਕਾਠ ਵਾਲੀ ਆ।
ਹਾਂਜੀ, ਇਹ ਵੱਡੀ ਗਾਂ ਆ ਗਈ ਫਾਰਮ ਵਾਲੀ। ਹਾਂਜੀ,
ਇਹ ਸੂਆ ਆਪਣੇ ਕੋਲ ਹੀ ਸੂਈ ਆ ਕਿ ਪਿੱਛੋਂ ਲਿਆਂਦੀ ਆਪਾਂ?
ਨਹੀਂ ਲਿਆਂਦੀ ਹੈ ਜੀ ਇਦਾਂ ਹੀ।
ਪਿੱਛੇ
ਅੱਛਾ ਜੀ, ਕੀ ਡਿਟੇਲ ਇਹਦੀ, ਗੱਭਣ ਆ ਕਿ ਕੀ ਹੈ?
ਹਾਂਜੀ
ਸੰਧੂ ਸਾਹਿਬ ਨੂੰ ਮਹੀਨਾ ਹੋਇਆ ਬਣੀ ਨੂੰ।
ਅੱਛਾ,
ਹਾਂਜੀ, ਮਹੀਨੇ ਤੋਂ ਉੱਤੇ ਦਿਨ ਹੀ ਹੋ ਗਏ ਆ।
ਹਾਂ ਹਾਂ,
ਦੁੱਧ ਦੇ ਥੱਲੇ 6 ਕਿਲੋ।
ਦੁੱਧ 6 ਕਿਲੋ।
ਹਾਂਜੀ,
ਹਾਂਜੀ,
ਹਾਂ, ਲਓ ਜੀ। ਸੋ ਦੋਸਤੋ, ਤਾਜੀ ਸੱਜਰ ਦਾ ਦੁੱਧ ਕਾਫੀ ਚੰਗਾ ਹੋਊਗਾ। ਬਾਕੀ ਵੈੜ ਹੁਣ ਤੁਸੀਂ ਵੇਖ ਹੀ ਸਕਦੇ ਜੇ, ਬਹੁਤ ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਵੈੜ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ।
ਸਾਂਭੀ ਸੁੰਭੀ ਨਹੀਂ ਸੰਧੂ ਸਾਹਿਬ ਕਿਸੇ ਨੇ ਚੱਜ ਨਾਲ,
ਹਾਂ, ਬਾਕੀ ਥਣ ਥੁਣ ਬਿਲਕੁਲ ਐਨ ਚੰਗੇ ਇੱਕੋ ਸਾਰ।
ਭੁੱਖੀ ਮਾਰਤੀ। ਹਾਂਜੀ ਹਾਂਜੀ, ਚਵਾਈ ਸਿਰ ਬਿਲਕੁਲ ਬਰਾਬਰ ਜੀ।
ਓਕੇ ਓਕੇ ਸਾਰਾ ਜੀ। ਹਾਂ, ਬਹੁਤ ਜ਼ਿਆਦਾ ਜਵਾਈ ਬੰਬੀ ਵਰਗੀ। ਹਾਂਜੀ,
ਲਓ ਜੀ, ਸੋ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ। ਨਾਰਮਲੀ ਆਪਾਂ ਐਡੀਆਂ ਵਹਿੜਾਂ ਦੋਸਤੋ ਵੱਡੇ ਫਾਰਮ, ਲਾਰਜ ਫਾਰਮ ਦੇ ਵਿੱਚ ਦੇਖਦੇ ਆ। ਫੁੱਲ ਬੜਾ ਫੁੱਲ ਬਰੀਡ ਦੇ ਵਿੱਚ HF pure ਇਹ ਜਿਹੜੀ ਵਹਿੜ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਮਤਲਬ ਇਹ ਆ ਵੀ ਪੂਰਾ ਸਟੈਂਡਰਡ ਸਾਈਜ਼ ਜਿਹੜਾ ਆਪਾਂ ਕਹਿ ਦਿੰਦੇ ਨਾ ਵੀ ਇੱਕ ਫਾਰਮ ਵਾਲੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਹੈ ਇਸ ਵਹਿੜ ਦੀ। ਸਾਂਭਣ ਖੁਣੋਂ ਹੀ ਜਿਹੜੀ ਰੁਕਾਵਟ ਪਈ ਖੜੀ ਰਹੀ ਹੈ ਕਿਤੇ ਨਾ ਕਿਤੇ। ਬਾਕੀ ਵਹਿੜ ਦੀ ਜਾਤ, ਨਸਲ, ਬਰੀਡ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ। ਤੇ 6 ਕਿਲੋ ਧਾਰਾਂ ਨੇ ਤੇ ਚਾਰੇ ਥਣ ਚੱਲਦੇ ਆ, ਵਰਦੇ ਆ। ਮੈਨੂੰ ਲੱਗਦਾ ਹੈ ਵੀ ਦੂਜਿਆ ਵੀਰ ਜੋਗੇ, ਜੇ ਕਰਮ ਵਾਲੀ ਸੱਜਰ ਹੁੰਦੀ ਤੇ ਇਹਦਾ ਮੁੱਲ ਕੀ ਹੁੰਦਾ?
ਹਾਂਜੀ।
ਮੁੱਲ ਸੰਧੂ ਸਾਹਿਬ ਫਿਰ ਤੁਹਾਨੂੰ ਪਤਾ 4-5 ਲੱਖ ਦੀ
ਸੰਧੂ ਸਾਹਿਬ ਤੁਹਾਨੂੰ ਪਤਾ ਜੇ ਸੱਜਰ ਦੇ ਵਿੱਚ ਜਿਹੜੀਆਂ ਵਾ ਉਹ ਤੇ 2.5-2.5 ਲੱਖ ਵੀ 3-3 ਲੱਖ ਦੀਆਂ ਵਿਕੀ ਜਾਂਦੀਆਂ।
ਹਾਂ, ਏਡੀ ਵੈੜ ਦੀ ਤਾਂ ਮੈਨੂੰ ਤਾਂ 2-2.5 ਲੱਖ ਤੋਂ ਘੱਟ ਕੀਮਤ ਨਹੀਂ ਹੋਣੀ ਸੀ ਜੇ ਬਿਲਕੁਲ ਤਿਆਰੀ ਤੋਂ ਹੁੰਦੀ।
ਹਾਂਜੀ, ਘੱਟ ਕੀ ਆ। ਹੁਣ ਐਤਕੀ ਮੰਡੀ ਦੇ ਵਿੱਚ ਲਾਈਏ ਤੇ 3.5 3 4-4 ਦੀਆਂ ਵਿਕੀਆਂ ਜੀ। ਤੇ ਬਾਕੀ ਇਹ ਚਲੋ ਘੱਟ ਤੋਂ ਘੱਟ 2-2.5 ਦੀ ਤੇ 2-2.5 ਦੇ।
ਹਾਂ, ਕੋਈ ਪੁੱਛਿਆ ਸੀ ਉਹਨਾਂ ਨੂੰ ਵੀ ਸੱਜਰ ਦਾ ਦੁੱਧ ਕਿੰਨਾ ਸੀ ਇਸ ਵੈੜ ਦਾ?
ਉਹਨਾਂ ਨੇ ਫਾਰਮਾਂ ਵਾਲਿਆਂ ਨੇ ਕੋ ਗਾਂ ਆਪਣੇ ਘਰ ਵਾਲਿਆਂ ਕੋ ਲਿਆਂਦੀ ਆਪਾਂ ਜੀ, ਐਵੇਂ ਪੁੱਛਿਆ ਨਹੀਂ, ਆਪਾਂ ਝੂਠ ਨਹੀਂ ਮਾਰਨਾ।
ਅੱਛਾ ਜੀ, ਹਾਂ ਵੱਡੀ ਆ, ਕਿਉਂਕਿ ਨਾ ਤਾਂ ਆਪਾਂ ਅੱਖੀਂ ਦੇਖਿਆ ਨਾ ਹੀ ਆਪਾਂ ਉਹਨਾਂ ਤੋਂ ਪੁੱਛਿਆ, ਪਰ ਫਿਰ ਵੀ ਮੈਨੂੰ ਲੱਗਦਾ ਵੀ ਚਲੋ ਕੋਈ ਚੰਗੀ ਮਿਲਕ ਕਪੈਸਿਟੀ ਵਾਲੀ ਵੈੜ ਆ।
ਬਾਕੀ ਵੱਡੀ ਗਾਂ ਵਾ ਤੇ ਦੁੱਧ ਤਾਂ ਤੁਹਾਨੂੰ ਪਤਾ ਹੀ ਆ। ਹਾਂ ਹਾਂ, ਵੱਡੀ ਹੈ ਜੀ।
ਤੇ ਚਲੋ ਹੁਣ ਸੂਈ ਨੂੰ ਆਪਾਂ ਨੂੰ ਪਤਾ ਵੀ ਕਿੰਨਾ ਕੁ ਲੰਮਾ ਸਮਾਂ ਹੋ ਗਿਆ, ਪਰ 6 ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ। ਅੱਗੇ ਜਿਹੜੇ ਵੀਰ ਨੇ ਨਸਲ ਬਰੀਡ ਦੇ ਉੱਪਰ ਵੀ ਕੰਮ ਕਰਨਾ, ਇਸ ਵੈੜ ਦੇ ਵਿੱਚੋਂ ਤੁਸੀਂ ਚੰਗੇ ਸੀਮਨ ਲੈ ਸਕਦੇ ਜੇ, ਚੰਗੇ ਬੱਚੇ ਲੈ ਸਕਦੇ ਜੇ, ਵੀ ਜੋ ਬੱਚੇ ਜਿਹੜੇ ਦੋਸਤੋ ਚੰਗੇ ਇੰਪੋਰਟਡ ਸੀਮਨਾਂ ਦੇ ਬੱਚੇ ਤੁਸੀਂ ਲੈ ਸਕਦੇ ਜੇ ਤੇ ਗਾਂ ਆਉਣ ਵਾਲੇ ਸਮੇਂ ਦੇ ਵਿੱਚ ਬਰੀਡ ਵੀ ਤਿਆਰ ਕਰ ਸਕਦੇ ਜੇ ਏਡੇ ਵੱਡੇ ਪਸ਼ੂ ਦੇ ਵਿੱਚੋਂ।
ਸਾਂਭ ਸਾਂਭ ਕੇ ਹਾਂ ਚੰਗੇ ਬਗਾੜੀ ਬੱਚੇ ਪੈਦਾ ਕਰ ਸਕਦੇ।
ਬਾਕੀ ਵੈੜ ਚੰਗੀ ਖਾਸ ਆ, ਫੁੱਲ ਬੜਾ ਫੁੱਲ ਵੱਡੀ ਹਾਈਟ ਸਪੈਸ਼ਲ।
ਅਰੇ
ਹਾਂ, ਬਾਕੀ ਸੀਲ ਸੂਲ ਬੜੀ ਆ।
ਹਾਂ ਬਾਈ ਦੀਪੇ ਜੀ, ਦੀਪੇ ਬਾਈ ਤੇਰੇ ਜਿਹੜਾ ਤਾਂ ਕੱਦ ਆ ਨਾ ਇਹਦਾ ਹੈ ਫੁੱਲ ਬੜਾ, ਮੈਂ ਤੂੰ ਬਿਲਕੁਲ ਬਰਾਬਰ ਆ ਤੇਰਾ ਸਿਰ
ਹਾਂ ਹੈਗਾ ਤੇ ਮੇਰੇ ਨਾਲ
ਬਰਾਬਰ ਹੀ ਆ, ਨਹੀਂ ਵੱਡੀ ਪੂਰੀ ਹੈ।
ਹੈ। ਲੈ ਹਾਂ ਲੈ।
ਹਾਂ
ਅੱਛਾ ਬਈ ਜੋਗੇ ਦਾ ਫਿਰ ਮੁੱਲ ਕਿੰਨਾ ਕਿਤੇ ਦੇ ਦਈਏ ਅੱਜ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਰਹੀ।
ਜੈ ਜੀ ਸੰਧੂ ਸਾਹਿਬ, ਜਿੰਨਾ ਮਰਜ਼ੀ 15 16 ਜਿੰਨਾ ਮਰਜ਼ੀ ਕਰੀਏ, ਆਪਾਂ 10,000 ਦੀ ਦੇ ਹੀ ਦੇਣੀ ਹੈ ਜੀ।
10,000 ਦੀ?
ਹਾਂਜੀ
ਵੇ ਛੋਟੀ ਬੱਚੀ ਨਹੀਂ ਹੁੰਦੀ
ਨਹੀਂ ਹੁੰਦੀ ਤੇ।
ਹਾਂਜੀ, ਆਹੋ ਸਹੀ ਗੱਲ ਜੀ।
ਹੈ? ਛੋਟੀ ਬੱਚੀ ਲੈ ਲਈਏ ਨਾ ਨਸਲ ਦੀ ਕਿਤੇ, ਉਹ ਵੀ ਕਿਤੇ 50-50 ਹਜ਼ਾਰ ਨੂੰ ਲੱਖ ਨੂੰ ਪਹੁੰਚੀ ਪਈ ਹੈ ਛੋਟੀ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਬੱਚੀ ਵੀ ਨਸਲ ਬਰੀਡ ਵਾਲੀ।
ਹਾਂਜੀ ਹਾਂਜੀ, ਇਹ ਕਿਸੇ ਨੇ ਕੋਈ ਸਾਂਭਣੀ ਹੋਵੇ ਤੇ ਵਧੀਆ ਵਾ, ਰੇਟ ਵੀ ਜਾਇਜ਼, ਆਪਾਂ ਨੂੰ ਜਾਇਜ਼ ਰੇਟ ਤੇ ਮਿਲੀ ਤੇ ਆਪਾਂ ਜਾਇਜ਼ ਤੇ ਗਾੜੀ ਤਾਂ ਹੀ ਦੇ ਦੇਣੀ ਜੀ।
ਤੇ ਹਾਂ ਹਾਂ ਠੀਕ ਹੈ ਜੀ। ਲਓ ਵੀ ਦੋਸਤੋ, ਦੁੱਧ ਵੀ ਹੈਗਾ ਕਰਮਾਂ ਵਾਲੀ, ਕੋਈ ਚੌਂ ਦੋ ਚੌਂ ਜੀਆਂ ਦੀ ਚਾਹ ਵੀ ਚੰਗੀ ਸੋਹਣੀ ਬਣਾਉਂਦੀ ਆ।
ਹਾਂਜੀ,
ਬਾਕੀ ਅੱਗੇ ਜਿਹੜਾ ਵੀਰ ਕਾਰਵਾਈ ਕਰ ਲੂਗਾ, ਕੇਅਰ ਕਰ ਲੂਗਾ, ਤੇ ਮੈਨੂੰ ਲੱਗਦਾ ਵੀ ਇਹ ਹਜ਼ਾਰਾਂ ਦੀ ਗਾਂ ਨਹੀਂ, ਲੱਖਾਂ ਦੀ ਗਾਂ ਹੈ।
ਲੱਖਾਂ ਦੀ ਗਾਂ
ਲੱਖਾਂ ਦੀ ਗਾਂ
ਠੀਕ ਆ, ਤੇ ਬਸ ਜੀ।
ਸਿਰਫ 10,000 ਦੀ ਆਪਾਂ ਦੇ ਦੇਣੀ ਜੀ।
ਸੋ 10,000 ਦੀ ਦੋਸਤੋ ਇਹ ਮਿਲ ਜੂਗੀ।
ਹਾਂਜੀ,
ਕਾਰਨ ਕੁਝ ਵੀ ਰਿਹਾ ਹੋਵੇ ਵੀ ਰਹਿੰਦੀ ਨਹੀਂ ਹੋਵੇ ਜਾਂ ਠਹਿਰਦੀ ਨਾ ਹੋਵੇ, ਬਾਕੀ ਜਿਹੜਾ ਵੀਰ ਕੋਈ ਚੰਗਾ ਉੱਤੇ ਰਹਿ ਕੇ ਜਿਹੜੀ ਕਾਰਵਾਈ ਕਰ ਲੂਗਾ, ਟਰੀਟਮੈਂਟ ਕਰਾ ਲੂਗਾ ਜਾਂ ਰੱਖ ਰਖਾ ਇਹੋ ਜਿਹਾ ਹੋਊਗਾ, ਸਾਂਭ ਸਕਦੇ ਜੇ ਤੁਸੀਂ ਵੈੜ। ਬਾਕੀ 10,000 ਦੇ ਵਿੱਚ ਆਉਂਦਾ ਵੀ ਕੁਝ ਨਹੀਂਗਾ।
ਕੁਛ ਨਹੀਂ ਆਉਂਦਾ।
ਕੁਛ ਨਹੀਂ ਆਉਂਦਾ ਜੀ, ਕੁਛ ਨਹੀਂ ਆਉਂਦਾ।
ਤੇ ਇਹ ਵੈੜ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਸੀਗੀ।
ਸੰਧੂ ਸਾਹਿਬ, ਇਹ ਆਈ ਵੀ ਕਿਸੇ ਘਰ ਵਾਲੇ ਕੋ ਉਹੋ ਜਿਹਾ ਕੋ ਆ, ਤੇ ਬਾਕੀ ਇਹ ਹੈ ਕਿ ਕਿਸੇ ਨੇ ਸਾਂਭੀ ਨਹੀਂ ਚੱਜ ਨਾਲ, ਜੇ ਕੋਈ ਸਾਂਭੇ ਤੇ ਬਣ ਵੀ ਸਕਦੀ, ਏਡੀ ਨਹੀਂ ਕੋਈ ਗੱਲ।
ਹਾਂਜੀ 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 ਹਾਂਜੀ
ਕਿਸੇ ਚੰਗੇ ਫਾਰਮ ਵਾਲੇ ਕੋ ਹੋਣ ਤੇ ਵਧੀਆ ਵਾ, ਨਿਕਲ ਵੀ ਸਕਦੀ ਹੈ।
ਜਿੱਦਾਂ ਟੀਕਾ ਭਰਿਆ ਨਿਕਲ ਵੀ ਸਕਦੀ ਸੂਣ ਵਾਲੀ, ਮੌਸਮ ਚੰਗਾ ਗਾੜੀ ਠੰਡ ਠੁੰਡ ਹੈਗੀ ਆ।
ਹਾਂ ਬਿਲਕੁਲ ਜੀ ਬਿਲਕੁਲ। ਹੁਣ ਇਹਨਾਂ ਲੌਂਗ ਟਾਈਮ ਹੋ ਗਿਆ ਨਾ, ਕਿਸੇ ਕਾਰਨ ਕਰਕੇ ਖੁੰਝੀ ਰਹੀ ਆ, ਉਹ ਤਾਂ ਕਰਕੇ ਕਹਿ ਤਾਂ ਹੋ ਸਕਦਾ ਵੀ ਕੋਈ ਟਰੀਟਮੈਂਟ ਵਾਲਾ ਵੀਰ ਹੱਥ ਪਾ ਲੇ ਤਾਂ ਮੈਨੂੰ ਤਾਂ ਲੱਖਾਂ ਦੀ ਚੀਜ਼ ਆ।
ਹਾਂਜੀ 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 ਹਾਂਜੀ
ਤੇ ਕੋਈ ਗੱਲ ਨਹੀਂ ਜੀ, ਜ਼ਰੂਰ ਕੋਈ ਭੈਣ ਭਰਾ ਚਾਹਵਾਨ ਹੋਇਆ ਤੇ ਜ਼ਰੂਰ ਆਪਣੇ ਨਾਲ ਸੰਪਰਕ ਕਰ ਲੂਗਾ। ਤੇ ਦੋਸਤੋ ਇਹ ਪਸ਼ੂ ਸੀ ਅੱਜ ਵੀਰ ਦੀਪੇ ਹੁਣਾਂ ਦੇ ਕੋਲ, ਬਾਈ ਜੋਗੇ ਹੁਣਾਂ ਦੇ ਕੋਲ 7 ਨਾਗ ਟੋਟਲ।
ਹਾਂਜੀ।
3 ਤੋਂ 4 ਨਗ ਜਿਹੜੇ ਆਪਾਂ ਤੁਹਾਨੂੰ ਵਹਿੜਾਂ ਦਿਖਾਤੀਆਂ ਨੇ, 3 ਮੱਝਾਂ ਝੋਟੀਆਂ ਦਿਖਾਤੀਆਂ ਨੇ, ਇੱਕ ਮੱਝ ਗੱਭਣ ਆ ਤੇ ਇੱਕ ਹੀ ਵਹਿੜ ਗੱਭਣ ਆ। ਬਾਕੀ ਪਸ਼ੂ ਸਾਰੇ ਸੂਏ ਸੁਆਏ ਆ, ਦੁੱਧ ਤੇ ਆ। ਜਿਹੜੇ ਜਿਹੜੇ ਵੀਰ ਨੂੰ ਜਿਹੋ ਜਿਹਾ ਐਨੀਮਲ ਪਸੰਦ ਆਊਗਾ, ਨਰਕ ਪਰਖਾ ਤਸੱਲੀ ਆ, ਤੁਸੀਂ ਪਿੰਡ ਡਾਲੇਕੇ ਵਿਜ਼ਿਟ ਕਰਕੇ ਕਰ ਲਿਓ। ਤੇ ਵੀਰ ਜੋਗੇ, ਨੰਬਰ ਆਪਣੇ ਜ਼ਰੂਰ ਦੱਸ ਦਈਏ।
ਹਾਂਜੀ, ਨੰਬਰ ਆਪਣਾ ਹੈਗਾ ਜੀ 94644 35330।
ਹਾਂਜੀ, ਠੀਕ ਹੈ ਜੀ।
ਦੱਸ ਦੀ 62 ਕਿੰਨਾ।
ਤੇ ਦੀਪੇ ਬਾਈ ਆਪਣੇ ਫੋਨ ਨੰਬਰ?
62 8 38 ਤੇ 76 190।
Very good.
ਫੜ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਦੀਪੇ ਦੇ ਸਕਰੀਨ ਤੇ ਚੱਲਦੇ ਕਰ ਦਈਦੇ ਆ, ਵੀਰ ਜੋਗੇ ਦੇ ਨੰਬਰ ਸਕਰੀਨ ਤੇ ਚੱਲਦੇ ਨੇ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।